ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸੋਹਣੇ ਪੰਜਾਬ ਦੇ ਨਿਵਾਸੀਓ, ਅੱਜ ਦਾ ਇੱਕ ਜੋ ਵਿਸ਼ਾ ਹੈ, ਬਿਲਕੁਲ ਅਜੀਬ ਦਾ ਹੈ। ਸਾਥੀਓ, ਅੱਜ ਸਵੇਰੇ ਕਿਸੇ ਦੇ ਘਰ ਗਏ ਅਤੇ ਉੱਥੇ ਜਾਣ ਦੇ ਬਾਅਦ ਜਿਨ੍ਹਾਂ ਨੇ ਸਤਿ ਸ੍ਰੀ ਅਕਾਲ ਤੇ ਬੜੀ ਦੂਰ ਦੀ ਗੱਲ ਸੀ, ਉਹਨਾਂ ਨੇ ਅੱਜ ਕੋਈ ਹੋਰ ਹੀ ਕੁਛ ਕਿਹਾ। ਇਹ ਸੁਣ ਕੇ ਮਨ ਨੂੰ ਬਹੁਤ ਠੇਸ ਪਹੁੰਚੀ ਕਿ ਗੁਰਸਿੱਖ ਪਰਿਵਾਰਾਂ ਵਿੱਚੋਂ, ਸਿੱਖ ਧਰਮ ਦੇ ਵਿੱਚੋਂ ਹੋ ਕੇ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਨਾਮ ਦਾ ਸ਼ਬਦ ਹੀ ਜੋ ਅਲੋਪ ਹੋ ਗਿਆ। ਸਾਥੀਓ, ਅਗਰ ਇਹੋ ਜਿਹਾ ਵਰਤਾਰਾ ਰਿਹਾ ਤਾਂ ਉਹ ਦਿਨ ਦੂਰ ਨਹੀਂ ਜਦ ਇੱਕ ਹਰ ਇੱਕ ਰਿਸ਼ਤਾ ਅੰਕਲ ਬਣ ਕੇ ਰਹਿ ਜਾਵੇਗਾ। ਅੰਕਲ ਤਾਂ ਹੁਣ ਵੀ ਬਣਿਆ ਪਿਆ ਹੈ, ਪਰ ਕਿਤੇ ਕਿਤੇ ਜੋ ਸੁਹਿਰਦ ਮਾਪੇ, ਸੂਝਵਾਨ ਮਾਪੇ ਹਨ, ਦੱਸਦੇ ਹਨ, ਇਹ ਤੇਰੀ ਭੂਆ ਜੀ ਹਨ, ਤੇਰੇ ਫੁੱਫੜ ਜੀ ਹਨ। ਸਾਥੀਓ, ਅਗਰ ਸਿਸਟਮ ਇੱਦਾਂ ਹੀ ਚੱਲਦਾ ਰਿਹਾ ਤਾਂ ਫਿਰ ਕੌਣ ਜਾਣੇਗਾ ਕਿ ਪਤਿਆਰਾ ਅਤੇ ਪਤੀਸ ਕੀ ਹੁੰਦੇ ਹਨ, ਦਦੇਸ ਅਤੇ ਦ- ਦਦਿਆਰਾ ਕੀ ਹੁੰਦੇ ਹਨ, ਤਾਇਆ ਤਾਈ ਕੀ ਹੁੰਦੇ ਹਨ, ਚਾਚਾ ਚਾਚੀ ਕੀ ਹੁੰਦੇ ਹਨ। ਇਸ ਵਾਸਤੇ ਮੈਂ ਸਾਰੇ ਹੀ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰਦਾ, ਸਿੱਖ ਕੌਮ ਨੂੰ ਇਹ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਜਿੱਥੇ ਮੋਬਾਈਲ ਚਲਾਉਂਦੇ ਹੋ ਜਾਂ ਉਹਨਾਂ ਨੂੰ ਚਲਾਉਣ ਨੂੰ ਦਿੰਦੇ ਹੋ, ਉਸ ਦੇ ਨਾਲ ਨਾਲ ਜਿਹੜੇ ਸਾਡੇ ਪਵਿੱਤਰ ਰਿਸ਼ਤੇ ਹਨ, ਉਹਨਾਂ ਦੇ ਬਾਰੇ ਵੀ ਜਾਣਕਾਰੀ ਦਿਓ ਕਿ ਜਿਸ ਤਰ੍ਹਾਂ ਕਿ ਦਾਦਾ ਦਾਦੇ ਨੂੰ ਅੱਜ ਕੱਲ੍ਹ ਦਾਦੂ ਕਹਿੰਦੇ ਹਨ, ਜੀ ਦਾ ਵਿੱਚੋਂ ਨਾਮ ਹੀ ਉੱਡ ਗਿਆ। ਜਿਸ ਤਰ੍ਹਾਂ ਕਿ ਮੁਸਲਮਾਨ ਕਮਿਊਨਿਟੀ ਕਹਿੰਦੀ ਹੈ ਮਾਮੂ, ਉਸ ਤਰ੍ਹਾਂ ਬੱਚੇ ਮਾਮੂ ਕਹਿ ਰਹੇ ਹਨ, ਤਾਊ ਜੀ ਕਹਿ ਰਹੇ ਹਨ। ਬੜੀ ਅਜੀਬ ਜਿਹਾ ਲੱਗਾ। ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਇਹੋ ਬੇਨਤੀ ਹੈ ਕਿ ਆ ਇਹੋ ਜਿਹੇ ਦੌਰ ਵਿੱਚੋਂ ਆਪਣੇ ਬੱਚਿਆਂ ਨੂੰ ਕੱਢੋ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਆ, ਆਪਣੇ ਬੱਚਿਆਂ ਨੂੰ ਨਾ ਪੜ੍ਹਾਓ। ਪੜ੍ਹਾਈ ਇੱਕ ਸ਼ੇਰਨੀ ਦਾ ਦੁੱਧ ਹੈ। ਜਿਹੜਾ ਇਹ ਦੁੱਧ ਪੀਊਗਾ, ਅਰਥਾਤ ਪੜ੍ਹੂਗਾ, ਉਹ ਦੁਨੀਆ ਵਿੱਚ ਕਾਮਯਾਬ ਹੈ। ਪਰ ਉਸ ਦੇ ਨਾਲ ਨਾਲ ਆਪਣੇ ਧਰਮ ਮੁਤਾਬਕ ਸੰਸਕਾਰ ਵੀ ਸਿਖਾਉਣੇ ਜ਼ਰੂਰੀ ਹਨ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਬੇਨਤੀ ਦਾਸ ਦੀ ਪ੍ਰਵਾਨ ਕਰਿਓ ਅਤੇ ਅੱਗੇ ਸ਼ੇਅਰ ਕਰਿਓ ਜੀ, ਤਾਂ ਕਿ ਸਾਡੇ ਬੱਚਿਆਂ ਨੂੰ ਸੋਝੀ ਆ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।